ਹਾਂਜੀ, ਜ਼ਰਰੇ ਜ਼ਰਰੇ ਵਿੱਚ ਕਣ ਕਣ ਵਾਲ ਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਨੂੰ ਪਤਾ ਸਮੇਂ-ਸਮੇਂ ਤੇ ਖੋਜੀ ਬੰਦੇ ਬੜੀਆਂ ਖੋਜਾਂ ਕਰਦੇ ਆ ਤੇ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਜਿਹੜੀਆਂ ਸਾਇੰਸ ਨੂੰ ਤੇ ਸਾਡੇ ਦਿਮਾਗ ਨੂੰ ਹੈਰਾਨ ਕਰ ਦਿੰਦੀਆਂ, ਸੁੰਨ ਕਰ ਦਿੰਦੀਆਂ ਤੇ ਸੋਚਣ ਤੇ ਮਜਬੂਰ ਕਰ ਦਿੰਦੀਆਂ ਕਿ ਪਰਮਾਤਮਾ ਨੇ ਕਿੰਨੇ ਹੀ ਭੇਦ ਨੇ ਜਿਹੜੇ ਇਨਸਾਨ ਤੋਂ ਲੁਕੋ ਕੇ ਰੱਖੇ ਹੋਏ ਨੇ। ਉੱਨੀ ਸੌ ਚੌਂਤੀ ਦੇ ਵਿੱਚ ਟੈਕਸਸ ਦੇ ਇੱਕ ਖੋਜ ਦੇ ਦੌਰਾਨ ਇੱਕ ਪੱਥਰ ਮਿਲਿਆ ਤੇ ਉਹ ਪੱਥਰ ਬੜਾ ਸਖਤ ਸੀ ਤੇ ਉਸ ਪੱਥਰ ਦੇ ਵਿੱਚ ਫਸਿਆ ਹੋਇਆ ਇੱਕ ਹਥੌੜਾ ਮਿਲਿਆ। ਹੈਰਾਨੀ ਦੀ ਗੱਲ ਇਹ ਸੀ ਕਿ ਇਸ ਹਥੌੜੇ ਨੂੰ ਕਿਸੇ ਵੀ ਕਿਸਮ ਦਾ ਕੋਈ ਜੰਗਾਲ ਨਹੀਂ ਲੱਗਿਆ। ਚੈੱਕ ਕਰਨ ਤੇ ਪਤਾ ਲੱਗਿਆ ਕਿ ਇਹ ਪੱਥਰ ਤੇ ਹਥੌੜਾ ਚਾਰ ਸੌ ਮਿਲੀਅਨ ਸਾਲ ਪੁਰਾਣੇ ਆ। ਇਹਦੇ ਵਿੱਚ ਜਦੋਂ ਚੈੱਕ ਕੀਤਾ ਗਿਆ ਕਿ ਕੀ ਕੀ ਪਾਇਆ ਹੋਇਆ ਤਾਂ ਛਿਆਨਵੇਂ ਪੁਆਇੰਟ ਛੇ ਪਰਸੈਂਟ ਆਇਰਨ ਸੀਗੀ, ਲੋਹਾ, ਦੋ ਪੁਆਇੰਟ ਛੇ ਪਰਸੈਂਟ ਕਲੋਰੀਨ ਸੀ ਤੇ ਪੁਆਇੰਟ ਚੁਹੱਤਰ ਪਰਸੈਂਟ ਸਲਫਰ ਸੀ ਇਹਦੇ ਵਿੱਚ। ਹੋਰ ਇਹਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਧਾਤੂ ਦਾ ਮਿਕਸ ਨਹੀਂ ਕੀਤਾ ਹੋਇਆ ਸੀ। ਉਹ ਤੋਂ ਬਾਅਦ ਇੱਕ ਸਿਲਵਰ ਚਾਂਦੀ ਦਾ ਇੱਕ ਇਹ ਭਾਂਡਾ ਮਿਲਿਆ, ਇਹ ਵੀ ਇੱਕ ਪੱਥਰ ਦੇ ਵਿੱਚ ਫਸਿਆ ਹੋਇਆ ਸੀ। ਇਹਨੂੰ ਚੈੱਕ ਕੀਤਾ ਗਿਆ ਤਾਂ ਇਹ ਛੇ ਸੌ ਮਿਲੀਅਨ ਸਾਲ ਪੁਰਾਣਾ ਸੀ। ਇੱਕ ਪਿੱਤਲ ਦੀ ਇਹ ਘੰਟੀ ਲੱਭਦੀ ਆ ਜਿਹੜੀ ਹੂਬਹੂ ਉਸੇ ਤਰ੍ਹਾਂ ਪਈ ਸੀ ਜਿਵੇਂ ਨਵੀਂ ਹੁੰਦੀ ਆ। ਤੇ ਇਸ ਤੋਂ ਬਾਅਦ ਇਹ ਇੱਕ ਗੋਲ ਆਕਾਰ ਦਾ ਟੁਕੜਾ ਮਿਲਦਾ ਜਿਹਨੇ ਸਾਰਿਆਂ ਨੂੰ ਹੈਰਾਨ ਕਰਤਾ, ਜਿਹੜਾ ਕਿ ਦੋ ਪੁਆਇੰਟ ਅੱਠ ਬਿਲੀਅਨ ਸਾਲ ਪੁਰਾਣਾ। ਇੰਨੀਆਂ ਪੁਰਾਣੀਆਂ ਚੀਜ਼ਾਂ ਜਦੋਂ ਕਿ ਉਸ ਸਮੇਂ ਦਾ ਇਨਸਾਨ ਦਾ ਕੋਈ ਇਤਿਹਾਸ ਨਹੀਂ ਹੈਗਾ। ਇਸੇ ਕਰਕੇ ਕਹੀਦਾ ਵੀ ਸਾਇੰਸ ਵੀ ਕਈ ਵਾਰੀ ਹੈਰਾਨ ਹੋ ਜਾਂਦੀ ਆ, ਇੱਦਾਂ ਦੀਆਂ ਚੀਜ਼ਾਂ ਮਿਲਦੀਆਂ ਜਾਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਆਪਾਂ ਇਸ ਬ੍ਰਹਿਮੰਡ ਦੇ ਉੱਤੇ ਇਕੱਲੇ ਨਹੀਂ ਹੈਗੇ, ਪਤਾ ਨਹੀਂ ਕਿੰਨੇ ਗ੍ਰਹਿਾਂ ਦੇ ਉੱਤੇ ਕਿੱਥੇ ਕਿੱਥੇ ਜੀਵਨ ਹੈਗਾ। ਤੇ ਜਿਵੇਂ ਖੋਜਾਂ ਦੇ ਵਿੱਚ ਚੀਜ਼ਾਂ ਮਿਲਦੀਆਂ ਨੇ, ਹੋ ਸਕਦਾ ਪਹਿਲਾਂ ਕਿਸੇ ਹੋਰ ਗ੍ਰਹਿ 'ਤੇ ਜੀਵ ਨੇ ਜਿਹੜੇ ਉਹ ਧਰਤੀ ਦੇ ਉੱਤੇ ਆਉਂਦੇ ਹੋਣ, ਇਸ ਗ੍ਰਹਿ ਦੇ ਉੱਤੇ ਵਿਜ਼ਿਟ ਕਰਦੇ ਹੋਣ ਤੇ ਉਹਨਾਂ ਨੇ ਆਪਣੀਆਂ ਇਹ ਚੀਜ਼ਾਂ ਇੱਥੇ ਛੱਡੀਆਂ ਹੋਣ। ਜਾਂ ਇਹ ਵੀ ਹੋ ਸਕਦਾ ਕਿ ਪਰਮਾਤਮਾ ਦਾ ਕੋਈ ਰੰਗ, ਪਹਿਲਾਂ ਇੱਥੇ ਵੀ ਇਨਸਾਨ ਸੀਗੇ, ਉਹ ਜੰਗਲਾਂ 'ਚ ਰਹਿੰਦੇ ਸੀ, ਜਾਨਵਰਾਂ ਦੇ ਨਾਲ ਰਹਿੰਦੇ ਸੀ, ਹੋ ਸਕਦਾ ਉਹ ਉਸ ਸਮੇਂ ਨਹੀਂ ਹਜੇ ਤੱਕ ਆਪਾਂ ਉਹਨਾਂ ਨੂੰ ਡਿਟੈਕਟ ਕਰ ਪਾਏ। ਜਿਵੇਂ ਇਹ ਖੋਜਾਂ ਹੁੰਦੀਆਂ ਤੇ ਚੀਜ਼ਾਂ ਮਿਲਦੀਆਂ ਨੇ ਤੇ ਸਾਇੰਸ ਵੀ ਹੈਰਾਨ ਹੁੰਦੀ ਆ ਤੇ ਦਿਮਾਗ ਵੀ ਇਹਨਾਂ ਚੀਜ਼ਾਂ ਨੂੰ ਸੋਚ ਸਮਝ ਕੇ ਹੈਰਾਨ ਹੁੰਦਾ ਵੀ ਇੱਦਾਂ ਕਿੱਦਾਂ ਹੋ ਸਕਦਾ। ਪਰ ਅਕਸਰ ਹੀ ਗੱਲ ਕਰਦੇ ਹਾਂ ਕਿ ਉਹ ਅਕਾਲ ਪੁਰਖ ਵਾਹਿਗੁਰੂ ਬੜਾ ਬੇਅੰਤ ਆ, ਉਹ ਕੁਛ ਵੀ ਕਰ ਸਕਦਾ, ਕੁਛ ਵੀ, ਉਹਦੇ ਹੱਥ ਦੇ ਵਿੱਚ ਹਰ ਕੁਛ ਆ ਜੋ ਅਸੀਂ ਕਦੇ ਸੋਚਿਆ ਵੀ ਨਹੀਂ ਹੈਗਾ, ਪਰਮਾਤਮਾ ਉਹ ਵੀ ਕਰ ਸਕਦਾ। ਉਹ ਚਾਹੇ ਸਕਿੰਟਾਂ ਦੇ ਵਿੱਚ ਸਮੁੰਦਰ ਸੁਕਾ ਸਕਦਾ, ਉਹ ਚਾਹੇ ਤਾਂ ਸਕਿੰਟਾਂ ਦੇ ਵਿੱਚ ਪੂਰੀ ਧਰਤੀ ਸਮੁੰਦਰ ਦੇ ਵਿੱਚ ਤਬਦੀਲ ਕਰ ਸਕਦਾ।
ਉਹਦੀ ਮੌਜ ਆ, ਉਹਦੀ ਮਰਜ਼ੀ ਆ, ਉਹਦਾ ਹੁਕਮ ਆ। ਇਸੇ ਕਰਕੇ ਕਹੀਦਾ ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਫਿਰ ਚਮਤਕਾਰ ਹੁੰਦੇ ਨੇ ਤੇ ਉਹ ਉਹ ਕੁਛ ਹੋ ਜਾਂਦਾ ਜਿਹੜਾ ਕਦੇ ਸੋਚਿਆ ਵੀ ਨਹੀਂ ਹੁੰਦਾ। ਧੰਨਵਾਦ, ਜਿਉਂਦੇ ਵਸਦੇ ਰਹੋ।